Punjab Diary ਦੇ ਨਾਲ।
ਇੱਕੋ ਗੁਜ਼ਾਰਿਸ਼ ਹੈ, ਮੈਂ ਤੇ ਉਹ ਚੀਜ਼ ਵੇਖੀ।
ਨਹੀਂ, ਇੱਕ ਨੋਟਿਸ ਕੱਢਿਆ ਗਿਆ ਜੀ ਮਹਿਲਾ ਕਮਿਸ਼ਨ ਵੱਲੋਂ, ਅਸੀਂ ਉਸ ਦੀ ਗੱਲ ਕਰ ਰਹੇ ਹਾਂ।
ਵੱਲੋਂ ਨੋਟਿਸ ਜਾਰੀ ਹੋ ਗਿਆ ਜੀ।
ਜਿਹਨੂੰ ਕਿਹਨੇ ਕੀਤਾ ਹੈ?
ਮਹਿਲਾ ਕਮਿਸ਼ਨ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਕਿ ਜੋ ਬੀਬੀ ਜਗੀਰ ਕੌਰ ਨਾਲ ਜੋ ਵੀ
ਦੇਖੋ, ਮੇਰੀ ਗੁਜ਼ਾਰਿਸ਼ ਹੈ, ਸੁਣ ਲਓ। ਇਹਦਾ ਜਵਾਬ ਜਾਂ ਤੇ ਚੰਨੀ ਸਾਹਿਬ ਦੇ ਸਕਦੇ ਜਾਂ ਬੀਬੀ ਜਗੀਰ ਕੌਰ ਜੀ ਦੇ ਸਕਦੇ। ਉਹ ਕਿਰਪਾ ਕਰਕੇ ਵਕਤ ਦਿਓ, ਜਾਂ ਚੰਨੀ ਜੀ ਜਵਾਬ ਦੇਣਗੇ ਜਾਂ ਬੀਬੀ ਜੀ ਜਵਾਬ ਦੇਣਗੇ ਇਸ ਗੱਲ ਦਾ। ਇਹ ਤੁਸੀਂ ਤੀਜੇ ਬੰਦੇ ਨੂੰ ਪੁੱਛਦੇ ਵੇ ਤੇ ਉਹ ਜਿਹੜਾ ਮੌਕੇ ਤੇ ਨਹੀਂ ਸੀ, ਜਿਹਨੂੰ ਇਸ ਗੱਲ ਦਾ ਇਲਮ ਹੈ ਨਹੀਂ।
ਕਾਂਗਰਸ ਦੇ ਕੈਂਡੀਡੇਟ ਲੁਧਿਆਣੇ ਦੀ
ਨਹੀਂ, ਤੁਸੀਂ ਮੇਰੀ ਇਹ ਗੱਲ ਨਹੀਂ ਸਰ, ਇੱਕ ਮਿੰਟ।
ਕਿਤੇ ਨਾ ਕਿਤੇ ਜਵਾਬ ਦੇ ਤਾਂ ਤੁਸੀਂ ਵੀ।
ਨਹੀਂ, ਕਾਂਗਰਸ ਤੇ ਮੇਰੀ ਗੱਲ ਤੇ ਸੁਣ ਲਓ ਨਾ। ਬੀਬੀ ਜਗੀਰ ਕੌਰ ਵੱਲੋਂ ਸ਼ਿਕਾਇਤ ਹੈ।
ਜੀ।
ਬੀਬੀ ਜਗੀਰ ਕੌਰ ਜੀ ਵੱਲੋਂ ਸ਼ਿਕਾਇਤ ਹੈ।
ਬਿਲਕੁਲ ਬਿਲਕੁਲ ਜੀ।
ਬੀਬੀ ਜਗੀਰ ਕੌਰ ਵੱਲੋਂ ਸ਼ਿਕਾਇਤ ਹੈ।
ਕਮਿਸ਼ਨ ਨੇ
ਨਹੀਂ, ਤੁਸੀਂ ਭਾਜੀ ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ। ਜੇ
ਕਹਿੰਦਾ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਜੀ ਇਹ ਹਰਕਤ ਜਿਹੜੀ ਹੈ ਮੈਨੂੰ
ਬੇਟੇ, you ask Mr.
ਤੁਸੀਂ ਇੱਧਰ ਮੈਨੂੰ ਗੱਲ ਕਰਨਾ ਤਾਂ ਮੈਨੂੰ, ਮੈਂ ਤੁਹਾਨੂੰ ਕੋਈ ਗੱਲ ਕਰ ਰਿਹਾ ਤੇ ਉਹਦਾ ਜਵਾਬ ਕੋਈ ਨਹੀਂ। ਜੇ ਤੇ ਸਰਦਾਰਨੀ ਜਗੀਰ ਕੌਰ ਜੀ ਵੱਲੋਂ ਸ਼ਿਕਾਇਤ ਹੈ ਤਾਂ ਮੈਂ ਉਸ ਗੱਲ ਦਾ ਜਵਾਬ ਦੇਣਾ। ਮਹਿਲਾ ਕਮਿਸ਼ਨ ਨੇ ਕੀ ਨੋਟਿਸ ਕੱਢਿਆ? ਜੇ ਬੀਬੀ ਜਗੀਰ ਕੌਰ ਜੀ ਨੇ ਰਿਪੋਰਟ ਕੀਤੀ ਹੈ ਤੇ ਉਹਦੇ ਤੇ ਨੋਟਿਸ ਲਿਆ ਗਿਆ ਕਮਿਸ਼ਨ ਵੱਲੋਂ, ਫੇਰ ਤੇ ਅਸੀਂ ਜਵਾਬ ਦੇ।
ਪ੍ਰੈਸ ਕਾਨਫਰੰਸ ਕਰਕੇ ਪੱਤੀ ਜਤਾਈ ਹੈ।
ਕਿਹਨੇ ਜੀ?
ਬੀਬੀ ਜਗੀਰ ਕੌਰ ਨੇ।
ਮੈਂ ਸੁਣੀ ਨਹੀਂ, ਵਿਖਾਓ ਮੈਨੂੰ।
ਹੈਗੀ ਹੈ ਜੀ, ਤੁਸੀਂ
ਵਿਖਾ ਦਿਓ, ਵਿਖਾ ਦਿਓ। ਜਦੋਂ ਵੇਖ ਲਾਂਗੇ ਫਿਰ ਜਵਾਬ ਦੇ।
ਲੁਧਿਆਣੇ ਜਾ ਕੇ ਆਏ ਕੋਈ ਸਭ ਤੋਂ ਹੌਟ ਸੀਟ।
ਬਾਜਵਾ ਸਾਹਿਬ, ਤੁਹਾਡੀ ਤੇ ਜਾਂ ਕਾਂਗਰਸ ਦੀ ਭਵਿੱਖਬਾਣੀ ਕੀ ਕਹਿੰਦੀ ਹੈ? ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਕਹਿ ਰਿਹਾ ਸਾਡੀਆਂ 13 ਜ਼ੀਰੋ ਨਹੀਂ ਆਊਗੀ।
ਦੇਖੋ, ਮੈਂ ਤਾਂ ਤੁਹਾਨੂੰ ਕਿੰਨੀ ਵਾਰ ਕਿਹਾ, ਇਹਦੀ ਭਵਿੱਖਬਾਣੀ ਛੱਡੋ। ਇਹਦੀ ਇੱਕ ਭਵਿੱਖਬਾਣੀ ਹੁੰਦੀ ਸਵੇਰ ਦੇ 6 ਵਜੇ ਤੋਂ ਸ਼ਾਮ ਦੇ 6 ਵਜੇ ਤੱਕ। ਇੱਕ ਸ਼ਾਮ ਦੇ 6 ਵਜੇ ਤੋਂ ਜਦੋਂ ਇੱਕ ਦਵਾਈ ਪੀ ਲੈਂਦਾ ਵਿਸ਼ੇਸ਼ ਜਿਹੜੀ ਹੈ, ਉਦੋਂ ਤੋਂ ਸਾਰੀਆਂ ਫਿਗਰਸ ਹਿੱਲ ਜਾਂਦੀਆਂ ਨੇ। ਜਿਹੜਾ ਬੰਦਾ ਤੀਜੇ ਮਹੀਨੇ ਸੰਗਰੂਰ ਦੀ ਸੀਟ ਹਾਰ ਗਿਆ, ਅੱਜ ਦੇ ਦਿਨ ਸੁਖਪਾਲ ਸਿੰਘ ਖਹਿਰਾ ਸੰਗਰੂਰ ਜਿੱਤ ਰਹੇ, ਕਿਹੜੇ 13-0 ਦੀ ਗੱਲ ਕਰ? ਜਿਹੜਾ ਚੀਫ ਮਿਨਿਸਟਰ ਪੰਜਾਬ ਦਾ ਜੂਠੇ ਪਾਣੀ ਨਾਲ ਪਹਿਲੇ ਮੂੰਹ ਧੋਂਦਾ, ਫਿਰ ਦਸਤਾਰ ਦੇ ਵਿੱਚ ਪਾਣੀ ਸੁੱਟ ਲੈਂਦਾ, ਇਹੋ ਜਿਹੇ ਆਦਮੀ ਨੂੰ ਕੀ ਅਸੀਂ ਪੰਜਾਬ ਭਰੋਸਾ ਕਰ ਸਕਦੀ? ਇਹਦੀਆਂ ਫਿਗਰਸ ਤੇ ਭਰੋਸਾ ਕਰ ਸਕਦੀ? ਇਹਦਾ ਇੰਜਨ ਤੇ ਇਲੈਕਸ਼ਨ ਸਟਾਰਟ ਹੋਣ ਤੋਂ ਪਹਿਲੇ ਗਰਮ ਹੋ ਗਿਆ, ਪਹਿਲੇ ਉਬਾਲਾ ਮਾਰ ਗਿਆ ਜੀ। ਜਿਸ ਚੀਫ ਮਿਨਿਸਟਰ ਦਾ ਇੰਜਨ ਪਹਿਲੇ ਉਬਾਲਾ ਮਾਰ, ਦਸਤਾਰ ਦੀ ਜਿਹਨੂੰ ਅਹਿਮੀਅਤ ਨਾ ਪਤਾ ਹੋਏ, ਪੰਜਾਬ ਦਾ ਮੁੱਖ ਮੰਤਰੀ ਹੋ ਕੇ ਜਿਹਦੇ ਨਾਂ ਵਿੱਚ ਸਿੰਘ ਨਾ ਹੋਏ, ਜਿਹਦੀ ਦਸਤਾਰ ਥੱਲੇ ਕੇਸ ਨਾ ਹੋਣ, ਇਹਦੀ ਕਿਹੜੀ ਫਿਕਰ ਦੀ ਗੱਲ ਕਰਦੇ? ਵੇਖੋ, ਗੱਲ ਇਸ ਤਰ੍ਹਾਂ ਹੈ ਕਿ ਮੈਂ ਤੇ ਬਹੁਤ ਵੱਡਾ ਸਪੋਰਟਰ ਹਾਂ ਕਿ ਰੀਜਨਲ ਜਮਾਤਾਂ ਜਿਉਂਦੀਆਂ ਰਹਿਣੀਆਂ ਚਾਹੀਦੀਆਂ। ਇੱਕ ਬਹੁਤ ਪੁਰਾਣੀ, ਵੇਖੋ, ਹਿੰਦੁਸਤਾਨ ਚ ਓਲਡੈਸਟ ਪੋਲੀਟੀਕਲ ਕਲਾਸ ਜਿਹੜੀ ਉਹ ਇੰਡੀਅਨ ਨੈਸ਼ਨਲ ਕਾਂਗਰਸ, ਉਹ 38 ਸਾਲ, 104 ਸਾਲਾ ਗੌਰਵਸ਼ਾਹੀ ਇਤਿਹਾਸ ਅਕਾਲੀ ਦਲ ਦਾ। ਬੜੀ ਵਧੀਆ ਪਾਰਟੀ ਰਹੀ ਹੈ। ਮੈਂ ਚਾਹੁੰਦਾ ਕਿ ਅਜੇ ਵੀ ਪਾਰਟੀ ਪੈਰਾਂ ਸਿਰ ਰਹਿਣੀ ਚਾਹੀਦੀ ਹੈ। ਪਹਿਲੀ ਵਾਰ ਕੋਈ ਸਹੀ ਉਹਨਾਂ ਨੇ ਫੈਸਲਾ ਕੀਤਾ ਭਾਜਪਾ ਤੋਂ ਵੱਖ ਹੋ, ਬਟ ਸਾਰਿਆਂ ਦਾ ਇਹ ਮੰਨਣਾ ਕਿ ਐਤਕੀ ਵੀ ਸਰ ਸੁਖਬੀਰ ਸਿੰਘ ਨੇ ਆਲਮੋਸਟ ਟਾਈ ਅਪ ਕਰ ਲਿਆ, ਜੇ ਕਿਸਾਨਾਂ ਦਾ ਰੌਲਾ ਨਾ ਪੈਂਦਾ ਇਹਨਾਂ ਦਾ ਸੁਮੇਲ ਫੇਰ ਹੋ ਜਾਣਾ ਸੀ। ਅੱਜ ਵੀ ਜੇ ਕੋਈ ਵੀ ਸੀਟ ਜਿੱਤਣਗੇ, ਜੇ ਕਿਤੇ ਜਿੱਤ ਗਏ ਕੋਈ ਇੱਕ ਅੱਧੀ, ਇਹ ਅਲਟੀਮੇਟਲੀ ਮੋਦੀ ਦੀ ਝੋਲੀ 'ਚ ਹੀ ਸੀਟ ਪੈਣੀ।
ਬਾਜਵਾ ਸਾਹਿਬ, ਲੱਗਦਾ ਨਹੀਂ
ਤੋ ਕਹਿਣ ਦਾ ਮਤਲਬ ਇਹ ਹੈ ਕਿ ਅਕਾਲੀ ਦਲ ਜਿੰਨਾ ਚਿਰ ਕਲੀਅਰ ਕੱਟ ਇਹ ਗੱਲ ਲੋਕਾਂ ਨੂੰ ਕਹਿੰਦਾ ਨਹੀਂ ਕਿ ਮੈਂ ਪੰਜਾਬ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਸਿੱਖ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਕਿਸਾਨੀ ਦੇ ਇੰਟਰਸਟ ਨਾਲ ਖੜਾ ਹੋਊਂਗਾ, ਮੈਂ ਆਪਣੀ ਜ਼ਾਤੀ ਲੜਾਈ ਛੱਡਦਾ ਹੋਇਆ ਅਸੀਂ ਭਾਜਪਾ ਨਾਲ ਜਿਹੜੀ ਐਂਟੀ ਪੰਜਾਬ ਫੋਰਸਸ ਨੇ ਉਹਨਾਂ ਨਾਲ ਕਦੀ ਵੀ, either he gives a commitment ਕਿਸੇ ਇਹੋ ਜਿਹੀ ਜਗ੍ਹਾ ਜਿੱਥੇ ਲੋਕ ਮੰਨ ਸਕਣ, ਓਨਾ ਚਿਰ ਅਕਾਲੀ ਦਲ ਦੇ ਪੈਰ ਨਹੀਂ। ਉਹਦਾ ਵਿਚਾਰੇ ਦਾ ਹੰਸਰਾਜ ਹੰਸ ਜੀ ਦਾ ਹਾਲ ਹੋ ਗਿਆ, ਉਹਨੇ ਪਤਾ ਨਹੀਂ ਕੀ ਨਾਂ ਆਪਣਾ ਰੱਖ ਲਿਆ, ਮਿੰਤ ਮਿੰਤਰਾਜ ਮਿੰਤ ਆ ਗਿਆ।
ਮਿੰਤਰਾਜ
ਤੋ ਵੇਖ, ਤੂੰ ਸਿਆਣਾ ਬਿਆਣਾ ਬੰਦਾ, ਤੈਨੂੰ ਕੀ ਲੋੜ ਸੀ ਇੱਥੇ ਅੱਗੇ ਫਸਣ ਦੀ?
ਸਰ, ਆਖਰੀ ਸਵਾਲ ਹੈ, ਮੁਹੰਮਦ ਸਦੀਕ ਜੀ ਨਜ਼ਰ ਨਹੀਂ ਆ ਰਹੇ ਕੈਂਪੇਨ ਦੇ ਵਿੱਚ।
ਤੁਹਾਡਾ ਸੰਦੇਸ਼ ਮੈਂ ਪਹੁੰਚਾ ਦਾਂਗਾ ਪਰਸੋਂ ਚੌਥਾ।